ਈਡੀ ਨੇ ਜਿਹੜੀ ਐਨਕ ਚੱਕੀ ਹੈ ਨਾ, ਉਹਦੇ ਵਿੱਚ ਉਹਨਾਂ ਨੂੰ ਬੀਜੇਪੀ ਭਾਵੇਂ ਸਾਹਮਣੇ ਨਾ ਦਿਖੇ, ਬਾਕੀ ਪਾਰਟੀਆਂ ਦਿਖ ਰਹੀਆਂ। ਉਹਨਾਂ ਵਿੱਚੋਂ ਇੱਕ ਹੈ aam aadmi party, Delhi ਵਾਲੇ ਲੀਡਰ। ਤੀਜਾ ਕਹਿੰਦੇ ਸੰਮਣ ਜਾਰੀ ਹੋ ਗਿਆ, ਤਿੰਨ ਜਨਵਰੀ ਨੂੰ ਫਿਰ ਤਲਬ ਕੀਤਾ ਗਿਆ ਈਡੀ ਵੱਲੋਂ, ਪਰ ਹਾਲੇ ਤੱਕ ਪਤਾ ਨਹੀਂ ਲੱਗਿਆ ਕਿ ਕੇਜਰੀਵਾਲ ਸਾਹਿਬ ਪੰਜਾਬ 'ਚੋਂ ਡੇਰਾ ਛੱਡਣਗੇ ਕਿ ਨਹੀਂ ਛੱਡਦੇ।
ਇੱਕ ਸਵਾਲ ਹੈ, ਸਭ ਤੋਂ ਵੱਡੀ ਗੱਲ ਅੱਜ ਜਿਹੜੇ manoj tiwari ਆ ਬੀਜੇਪੀ ਦੇ ਐਮਪੀ ਤੇ ਜਿਹੜੇ ਉੱਥੋਂ ਦੇ ਉਹਨਾਂ ਦੇ ਬੀਜੇਪੀ ਦੇ ਦਿੱਲੀ ਦੇ ਪ੍ਰੈਜ਼ੀਡੈਂਟ ਆ ਵਰਿੰਦਰ ਸਚਦੇਵਾ, ਉਹਨਾਂ ਨੇ ਦਿੱਲੀ 'ਚ ਪ੍ਰੈਸ ਕਾਨਫਰੰਸ ਕੀਤੀ ਹੈਗੀ। ਉਹਨਾਂ ਨੇ ਇੱਕ ਨਾ ਇਹਨਾਂ ਦਾ ਜਿਹੜਾ arvind kejriwal ਸਾਹਿਬ ਦਾ ਇੱਕ ਪੁਰਾਣੀ ਗੱਲ ਯਾਦ ਕਰਵਾਈ ਆ ਕਿ ਜਦੋਂ ਇਹ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀ ਤਾਂ ਉਦੋਂ ਇਹ ਕਹਿੰਦੇ ਸੀ ਕਿ ਜਿਹੜਾ ਕੋਈ ਬੰਦੇ ਨੂੰ ਸੰਮਣ ਹੁੰਦੇ ਨੇ, ਦੋ ਹਜ਼ਾਰ ਬਾਰਾਂ ਦੀ ਉਹਨਾਂ ਨੇ ਉਹ ਵੀਡੀਓ ਜਾਂ ਗੱਲਾਂ ਚੇਤੇ ਕਰਵਾਈਆਂ, ਜਿਹਨੂੰ ਸੀਬੀਆਈ, ਈਡੀ ਜਾਂ IT the notice ਜਾਂਦਾ ਕਿ ਜੇ ਕਿਸੇ ਨੂੰ ਸਮਨਿੰਗ ਹੋਵੇ, ਜੇ ਨਾ ਜਾਵੇ ਤੇ ਕੇਜਰੀਵਾਲ ਸਾਹਿਬ ਦੇ ਬੋਲ ਸੀ ਕਿ ਮੇਰਾ ਸਿਰ ਸ਼ਰਮ ਦੇ ਨਾਲ ਝੁਕ ਜਾਂਦਾ। ਹੁਣ ਸਵਾਲ ਇਹ ਆ ਗਈ ਕਿ ਹੁਣ ਤੀਜੀ ਵਾਰ ਸੰਮਨ ਹੋ ਗਏ ਨੇ ਜਨਾਬ ਉਹਨਾਂ ਨੂੰ, ਹੁਣ ਜਾ ਨਹੀਂ ਰਹੇ ਹੈਗੇ। ਪਹਿਲੀ ਵਾਰ ਲੱਗਦਾ ਕਿ ਚਲੋ ਮੈਂ ਜੀ ਜਿਹੜਾ ਪ੍ਰਚਾਰ 'ਚ, ਚੋਣ ਪ੍ਰਚਾਰ 'ਚ, ਹੁਣ ਦੂਜੀ ਵਾਰ ਹੋ ਗਿਆ ਤੇ ਦਿੱਲੀ ਦੇ ਮੁੱਖ ਮੰਤਰੀ ਸਾਹਿਬ vipassana ਸਾਧਨਾ ਕਰਨ ਲੱਗ ਪਏ। ਹੁਣ ਤੀਜਾ ਤਿੰਨ ਜਨਵਰੀ ਨੂੰ ਆ ਗਿਆ, ਹੁਣ ਦੇਖਦੇ ਕੀ ਹੋ ਰਿਹਾ। ਪਰ ਈਡੀ ਦਾ ਮਸਲਾ ਈਡੀ ਤੇ ਹੈ ਕਿ ਕਿਉਂਕਿ ਅੱਜ ਦਿੱਲੀ ਹਾਈ ਜਿਹੜੀ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ, ਜਿੱਥੋਂ ਸੰਜੇ ਸਿੰਘ ਹੋਣਾ ਦੇ ਖਿਲਾਫ ਉਹਨਾਂ ਦੀ ਉਹ ਪਟੀਸ਼ਨ ਖਾਰਜ ਕਰ ਦਿੱਤੀ ਆ। ਕੋਰਟ ਨੇ ਕੀ ਕਿਹਾ? ਕੋਰਟ ਇਹ ਕਹਿੰਦੀ ਹੈ ਕਿ ਸੰਜੇ ਸਿੰਘ ਦੇ ਖਿਲਾਫ ਪੁਖਤਾ ਸਬੂਤ, ਇਸ ਕਰਕੇ ਇਹਨਾਂ ਦੀ ਪਟੀਸ਼ਨ ਖਾਰਜ ਕੀਤੀ ਜਾਂਦੀ ਜਿਹੜੀ ਇਹਨਾਂ ਚੈਲੰਜ ਕੀਤੀ। ਸੁਪਰੀਮ ਕੋਰਟ ਕਹਿ ਰਹੀ ਹੈ ਕਿ ਇਸ ਮਸਲੇ ਦੇ ਵਿੱਚ ਤਿੰਨ ਸੌ ਅਠੱਤੀ ਕਰੋੜ ਰੁਪਏ ਦਾ ਲੈਣ ਦੇਣ ਹੋਇਆ ਐਕਸਾਈਜ਼ ਘੁਟਾਲੇ ਦੇ ਵਿੱਚ, ਪਾਲਿਸੀ ਦੇ ਵਿੱਚ, ਤੇ ਇਸ ਕਰਕੇ ਮਨੀਸ਼ ਸਿਸੋਦੀਆ ਦਾ ਭੂਮਿਕਾ ਬਤੌਰ ਐਕਸਾਈਜ਼ ਮਿਨਿਸਟਰ। ਹੁਣ ਸਵਾਲ ਹੈ ਕਿ ਸੰਜੇ ਸਿੰਘ ਦੀ ਜਮਾ ਉਹ ਵੱਧ ਗਈ ਆ ਜੇਲ੍ਹ, ਅਰਵਿੰਦ ਉਹਦਾ ਵੱਧ ਗਈ ਆ ਮਨੀਸ਼ ਸਿਸੋਦੀਆ ਦਾ, ਹੁਣ arvind kejriwal ਸਾਹਿਬ ਦਾ। ਹੁਣ ਸਵਾਲ ਹੈ ਕਿ ਕਦ ਤੱਕ, ਅੱਜ ਤਿੰਨ ਜਨਵਰੀ ਨੂੰ ਦੁਬਾਰਾ ਈਡੀ ਨੇ ਕੱਢ ਦਿੱਤਾ, ਕਦ ਤੱਕ ਤੁਸੀਂ ਨਹੀਂ ਜਾਓ? ਇਹ ਤਾਂ ਕਹਿ ਕੇ ਤੁਹਾਡਾ ਖਹਿੜਾ ਨਹੀਂ ਛੁੱਟਣਾ ਕਿ ਰਾਜਸੀ ਪ੍ਰੇਰਿਤਾ ਜੀ, ਰਾਜਨੀਤੀ ਤੋਂ ਪ੍ਰੇਰਿਤਾ, ਮੈਂ ਇਮਾਨਦਾਰ ਆ, ਮੈਂ ਭਲਾ ਕੰਮ ਕਰ ਰਿਹਾ। ਹੁਣ ਭਲਾ ਕੰਮ ਕਰ ਰਿਹਾ, ਮਸਲਾ ਇਹ ਵੀ ਉੱਠ ਗਿਆ ਕਿ ਦਿੱਲੀ ਦੀ ਜਿਹੜੀ ਵਿਜੀਲੈਂਸ ਸੈੱਲ ਆ, ਉਹਨਾਂ ਨੇ ਉਹਦੇ 'ਚ ਇੱਕ ਹੋਰ ਮਸਲਾ ਕੱਢ ਖੜਾ ਕਰਤਾ ਕਿ ਜਿਹੜੇ ਦਿੱਲੀ ਦੇ ਸਰਕਾਰੀ ਹਸਪਤਾਲ ਆ ਉਹਦੇ 'ਚ ਨਕਲੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਉਹਦੀ ਵੀ ਹੁਣ ਜਾਂਚ ਚੀਫ ਸੈਕਟਰੀ ਨੂੰ ਨਰੇਸ਼ ਕੁਮਾਰ ਨੂੰ ਦੇ ਦਿੱਤੀ ਤੇ ਸੀਬੀਆਈ ਨੂੰ ਦਿੱਤੀ ਜਾ ਸਕਦੀ। ਹੁਣ ਸਵਾਲ ਹੈ ਕਿ ਦਿੱਲੀ ਦੇ ਵਿੱਚ ਲੱਖਾਂ ਲੋਕਾਂ ਨੂੰ ਨਕਲੀ ਦਵਾਈ ਦਿੱਤੀ ਗਈ ਹੈ, ਉਹ ਨਕਲੀ ਦਵਾਈ ਦੇ ਜ਼ਿੰਮੇਵਾਰ ਕੌਣ ਆ? ਦਿੱਲੀ ਸਰਕਾਰ। ਦਿੱਲੀ ਸਰਕਾਰ ਕਿਹਦੀ? aam aadmi party ਦੀ ਸਰਕਾਰ। ਜੇ ਦਿੱਲੀ ਦੇ ਹਸਪਤਾਲਾਂ ਵਿੱਚ ਨਕਲੀ ਦਵਾਈ ਹੋ ਸਕਦਾ ਕਿ ਮੁਹੱਲਾ ਕਲੀਨਿਕ ਦੇ ਵਿੱਚ ਵੀ ਹੋਵੇ। ਇਹ ਤੇ ਪੰਜਾਬ ਵਾਲਿਆਂ ਨੂੰ ਚੈੱਕ ਕਰਨਾ ਪਊਗਾ ਕਿ ਜਿਹੜੇ ਟੈਂਡਰ ਦਿੱਲੀ ਦੇ ਵਿੱਚ ਨਕਲੀ ਦਵਾਈਆਂ ਦੇ ਸੈਂਪਲ ਹੋਏ, ਕਿਤੇ ਦਿੱਲੀੋਂ ਤਾਂ ਨਹੀਂ ਦਵਾਈ ਆ ਰਹੀ, ਕਿਉਂਕਿ ਇਹਦੇ ਝੰਡੇ ਵੀ ਤੇ ਡੰਡੇ ਵੀ ਦਿੱਲੀੋਂ ਬਣ ਕੇ ਆਉਂਦੇ ਨੇ। ਇਹ ਤੇ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਚੈੱਕ ਕਰਨਾ ਚਾਹੀਦਾ, ਉਹ ਕੰਪਨੀ ਤੇ ਨਹੀਂ ਕਿਤੇ ਹੈਗੀ। ਤੇ ਇਹ ਤਾਂ ਬਹੁਤ ਹੁਣ ਚਿੰਤਾ ਵਾਲੀ ਗੱਲ ਹੋਈ ਹੈ ਕਿ ਈਡੀ ਦੇ ਈਡੀ ਦੇ ਰਾਡਾਰ ਤੇ aam aadmi party ਦੇ ਲੀਡਰ, ਇੱਕ ਉਹ jaswant singh gajjan majra ਸਾਹਿਬ ਉਹ ਜਿਹੜੇ ਅਮਰ ਅਮਰਗੜ੍ਹ ਤੋਂ ਵਿਧਾਇਕ ਨੇ, ਤੀਹ ਕਰੋੜ ਤੋਂ ਜ਼ਿਆਦਾ ਤੇ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਤੀ ਈਡੀ ਨੇ।
ਜੀ,
ਚਾਲੀ ਕਰੋੜ ਦੀ ਜਿਹੜੀ ਠੱਗੀ ਆ ਉਹ ਹਜੇ ਸੀਬੀਆਈ ਕਰ ਰਹੀ ਹੈਗੀ ਆ। ਮਤਲਬ ਇਹ ਕਹਿੰਦੇ ਸੀ ਨਾ, ਕੱਲ ਵੀ ਆਪਾਂ ਗੱਲ ਕੀਤੀ ਸੀ ਸੀ ਅਸੀਂ ਕਰੈਕਟਰ ਪੱਖੋਂ ਬੜੇ ਇਮਾਨਦਾਰ, ਤੇ ਕਰੈਕਟਰ ਤੇ ਤੁਹਾਡਾ ਸਾਰੀ ਦੁਨੀਆ ਨੇ ਦੇਖ ਲਿਆ। ਹੁਣ ਆਪਾਂ ਇਹ ਕਹਿ ਕੇ ਨਹੀਂ ਨਾ ਕਹਿ ਸਕਦੇ ਕਿ ਬੀਜੇਪੀ ਧੱਕਾ ਕਰਦੀ ਆ। ਅਦਾਲਤਾਂ ਤੇ ਨਹੀਂ ਧੱਕਾ ਕਰਦੀ, ਅਦਾਲਤਾਂ ਤੇ ਤਾਂ ਹੀ ਰਿਜੈਕਟ ਕਰ ਰਹੀਆਂ ਨੇ ਜੋ ਉਹਦੇ 'ਚ ਕਾਗਜ਼ ਨੇ, ਤੇ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਈ ਜਾ ਰਹੇ ਕਿ ਹਜੇ ਕਾਗਜ਼ਾਂ 'ਚ ਕੁਝ ਨਹੀਂ ਨਿਕਲਿਆ। ਤੇ ਸੁਪਰੀਮ ਕੋਰਟ ਦੇ ਜਾਂ ਜਿੱਥੋਂ ਹੁਣ ਸੰਜੇ ਸਿੰਘ ਦੀ ਪਟੀਸ਼ਨ ਖਾਰਜ ਹੋਈ ਆ, ਉਹ ਕੋਰਟ ਥੋੜਾ ਝੂਠ ਬੋਲਦੀ ਆ। ਤੇ ਜੇ ਆਪਾਂ ਅਦਾਲਤਾਂ ਨੂੰ ਵੀ ਇਦਾਂ ਕਰੀ ਜਾਵਾਂਗੇ ਤੇ ਫਿਰ ਤੇ ਰੱਬ ਹੀ ਰਾਖਾਗਾ। ਪਰ ਫਿਲਹਾਲ aam aadmi party ਦੇ ਦਿਨ ਮਾੜੇ ਹੀ ਚੱਲ ਰਹੇ ਨੇ।